ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਨਾਲ, ਗੁਰਮਰਜ਼ਾਦਾ ਦੇ ਅਨੁਸਾਰ ਭਾਈ ਗੁਰਮੀਤ ਸਿੰਘ ਸਨ ਤੁਲਸੀ ਸਿੰਘ, ਉਹਨਾਂ ਨੇ ਆਪਣੀ ਲੜਕੀ ਦਾ ਜਨਮ ਦਿਨ ਮਨਾਇਆ, ਬੀਬਾ ਕੁਲਜੀਤ ਕੌਰ ਜੀ ਦਾ, ਤੇ ਜਨਮ ਦਿਨ ਗੁਰਮਰਜ਼ਾਦਾ ਦੇ ਅਨੁਸਾਰ ਮਨਾਇਆ ਗਿਆ। ਸਭ ਤੋਂ ਪਹਿਲਾਂ ਤਕਰੀਬਨ 4 ਵਜੇ ਜਪਜੀ ਸਾਹਿਬ ਦਾ ਪਾਠ ਕੀਤਾ ਸਮੂਹ ਸੰਗਤਾਂ ਨੇ ਔਰ ਬੱਚਿਆਂ ਨੇ ਰਲ ਮਿਲ ਕੇ। ਜਪਜੀ ਸਾਹਿਬ ਦੇ ਪਾਠ ਤੋਂ ਬਾਅਦ ਸਿਮਰਨ ਕੀਤਾ, ਜਾਪ ਕੀਤਾ ਸ਼ਬਦਾਂ ਦਾ, ਤੇ ਗੁਰਮਰਜ਼ਾਦਾ ਦੇ ਅਨੁਸਾਰ ਜਨਮ ਦਿਨ ਮਨਾਇਆ ਗਿਆ। ਤੇ ਨਿਮਰਤਾ ਸਹਿਤ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਇਸੇ ਤਰ੍ਹਾਂ ਹੀ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਇਆ ਕਰੋ ਗੁਰਬਾਣੀ ਦੇ ਨਾਲ, ਗੁਰਬਾਣੀ ਦਾ ਆਸਰਾ ਲੈ ਕੇ। ਤੇ ਜੇ ਅਸੀਂ ਗੁਰਬਾਣੀ ਦਾ ਆਸਰਾ ਲਵਾਂਗੇ, ਸਤਿਗੁਰਾਂ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਆਉਣ ਵਾਲੇ ਸਮੇਂ ਦੀ, ਆਉਣ ਵਾਲੇ ਭਵਿੱਖ ਦੀ ਸੁੱਖ ਸ਼ਾਂਤੀ ਲਈ, ਤੇ ਸਤਿਗੁਰੂ ਜੀ ਅਪਾਰ ਬਖਸ਼ਿਸ਼ ਕਿਰਪਾ ਕਰਿਆ ਕਰਨਗੇ। ਇਸੇ ਤਰ੍ਹਾਂ ਹੀ ਜੇ ਅਸੀਂ ਡੀਜੇ ਵਗੈਰਾ ਲਾਉਣੇ ਆ, ਤੇ ਡੀਜੇ ਵਗੈਰਾ ਤੋਂ ਸਾਨੂੰ ਕੀ ਮਿਲਦਾ ਹੈ? ਕਲੇਸ਼, ਲੜਾਈ, ਝਗੜਾ, ਤੇ ਇਹਦੇ ਉੱਤੇ ਹੋਰ ਕੁਝ ਨਹੀਂ ਮਿਲਦਾ। ਜੇ ਅਸੀਂ ਗੁਰਬਾਣੀ ਦਾ ਆਸਰਾ ਲਵਾਂਗੇ, ਘਰ ਦੇ ਵਿੱਚ ਜਾਪ ਕਰਵਾਵਾਂਗੇ, ਉਹਦਾ ਸਾਨੂੰ ਫਲ ਮਿਲਣਾ ਹੈ। ਤੇ ਇਸੇ ਤਰ੍ਹਾਂ ਹੀ ਸਤਿਗੁਰੂ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਜਨਮ ਦਿਨ, ਜੋ ਵੀ ਸ਼ੁਭ ਦਿਨ ਮਨਾਉਣਾ ਆਪਾਂ, ਤੋ ਇਸੇ ਤਰ੍ਹਾਂ ਗੁਰਮਰਜ਼ਾਦਾ ਅਨੁਸਾਰ ਮਨਾਇਆ ਕਰੋ, ਗੁਰਬਾਣੀ ਦਾ ਜਾਪ ਕਰਕੇ, ਸਿਮਰਨ ਕਰਕੇ। ਜੋ ਬੱਚੇ ਸੰਥਿਆ ਕਰ ਰਹੇ ਆ ਗੁਰਬਾਣੀ ਦੀ, ਉਹ ਬੱਚੇ ਘਰ ਦੇ ਵਿੱਚ ਜਾ ਕੇ ਜਾਪ ਵੀ ਕਰਦੇ ਆ ਗੁਰਬਾਣੀ ਦਾ, ਤੇ ਨਾਮ ਸ਼ਬਦ, ਜੋ ਵੀ ਸ਼ਬਦਾਂ ਦਾ ਜਾਪ ਕੀਰਤਨ ਦੇ ਰੂਪ ਵਿੱਚ ਕਰਦੇ ਆ। ਤੇ ਸਾਰੀਆਂ ਸੰਗਤਾਂ ਨੂੰ ਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਦੇ ਜਨਮ ਦਿਨ ਇਸ ਤਰ੍ਹਾਂ ਮਨਾਇਆ ਕਰੋ, ਸਾਧ ਸੰਗਤ ਦੇ ਚਰਨ ਪਵਾਇਆ ਕਰੋ, ਘਰ ਦੇ ਵਿੱਚ ਸਤਿਗੁਰੂ ਦੇ ਚਰਨਾਂ ਦਾ ਆਸਰਾ ਲਿਆ ਕਰੋ। ਸੋ ਸਾਰੀਆਂ ਸੰਗਤਾਂ ਨੂੰ ਹੀ ਇਹ ਬੇਨਤੀ ਹੈ ਨਿਮਰਤਾ ਸਹਿਤ ਕਿ ਜਿਸ ਤਰ੍ਹਾਂ ਭਾਈ ਗੁਰਮੀਤ ਸਿੰਘ ਜੀ ਨੇ ਆਪਣੀ ਲੜਕੀ ਦਾ ਜਨਮ ਦਿਨ ਮਨਾਇਆ, ਇਸੇ ਤਰ੍ਹਾਂ ਹੀ ਭਾਈ ਸਾਰੇ ਆਪਣੇ ਬੱਚਿਆਂ ਦੇ ਜਨਮ ਦਿਨ ਗੁਰੂ ਦੇ ਆਸਰੇ ਦੇ ਨਾਲ ਤੇ ਗੁਰਬਾਣੀ ਦਾ ਆਸਰਾ ਲੈ ਕੇ ਜਨਮ ਦਿਨ ਮਨਾਇਆ ਕਰੋ। ਸੋ ਸਾਰੀਆਂ ਸੰਗਤਾਂ ਨੂੰ ਹੀ ਬੇਨਤੀ ਹੈ ਕਿ ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।